ਬੀਤੇ ਦਿਨਾਂ ਦੇ ਵਿੱਚ ਰਾਵੀ ਦਰਿਆ ਦਾ ਪਾਣੀ ਦਾ ਪੱਧਰ ਵੱਧ ਜਾਣ ਦੇ ਕਾਰਨ ਰਾਵੀ ਦਰਿਆ ਦੇ ਫਲੱਡ ਗੇਟ ਤੱਕ ਟੁੱਟ ਗਏ ਸੀ ਤੇ ਇਸ ਦੇ ਚਲਦੇ ਇੱਕ ਮੁਲਾਜ਼ਮ ਰਾਵੀ ਦਰਿਆ ਦੀ ਭੇਟ ਚੜ੍ਹ ਗਿਆ ਸੀ ਤੇ ਅੱਜ ਐਨਡੀਆਰਐਫ ਦੀਆਂ ਟੀਮਾਂ ਤੇ ਏਅਰ ਫੋਰਸ ਵੱਲੋਂ ਹੜ੍ਹ ਦੇ ਵਿੱਚ ਉਹ ਫਲੱਡ ਗੇਟ ਜੋ ਕਿ ਅੰਗਰੇਜ਼ਾਂ ਦੇ ਟਾਈਮ ਦੇ ਬਣੇ ਹੋਏ ਸੀ, ਉਸ ਦੇ ਨਾਲ ਇੱਕ ਵਿਅਕਤੀ ਦੀ ਲਾਸ਼ ਬਰਾਮਦ ਕੀਤੀ ਹੈ ਤੇ ਹੈਲੀਕਾਪਟਰ ਦੇ ਜ਼ਰੀਏ ਇਸ ਲਾਸ਼ ਨੂੰ rescue ਕਰਨ ਦਾ ਕੰਮ ਕੀਤਾ ਗਿਆ ਹੈ ਤੇ ਪਾਣੀ ਦਾ ਪੱਧਰ ਵੱਧ ਜਾਣ ਦੇ ਚਲਦੇ ਉਸ ਦੀ ਲਾਸ਼ ਨੂੰ ਲੱਭਿਆ ਜਾ ਰਿਹਾ ਸੀ ਤੇ ਅੱਜ ਫਲੱਡ ਗੇਟ ਦੇ ਟੁੱਟੇ ਹੋਏ ਹਿੱਸੇ ਦੇ ਨਾਲ ਉਸ ਮੁਲਾਜ਼ਮ ਦੀ ਲਾਸ਼ ਮਿਲੀ ਹੈ ਤੇ rescue ਟੀਮਾਂ ਵੱਲੋਂ ਉਸ ਲਾਸ਼ ਨੂੰ ਬਰਾਮਦ ਕਰ ਲਿਆ ਗਿਆ ਹੈ। ਮਾਮਲਾ pathankot ਦਾ ਹੈ, ਜਿੱਥੇ ਕਿ ਰਾਵੀ ਦਰਿਆ ਦੇ ਫਲੱਡ ਗੇਟ ਟੁੱਟ ਗਏ ਸੀ ਤੇ ਇੱਕ ਮੁਲਾਜ਼ਮ ਰਾਵੀ ਦਰਿਆ ਦੀ ਭੇਟ ਚੜ੍ਹ ਗਿਆ ਸੀ ਤੇ ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਉਸ ਵਿਅਕਤੀ ਦੀ ਭਾਲ ਕਰ ਰਹੀਆਂ ਸੀ ਤੇ ਪਾਣੀ ਦਾ ਪੱਧਰ ਜਦੋਂ ਹੇਠਾਂ ਹੋਇਆ ਤਾਂ ਟੁੱਟੇ ਹੋਏ ਫਲੱਡ ਗੇਟ ਦੇ ਇੱਕ ਹਿੱਸੇ ਦੇ ਨਾਲ ਉਸ ਵਿਅਕਤੀ ਦੀ ਲਾਸ਼ ਪਾਈ ਗਈ ਤੇ ਉਸ ਲਾਸ਼ ਨੂੰ ਹੈਲੀਕਾਪਟਰ ਦੀ ਮਦਦ ਦੇ ਨਾਲ rescue ਕੀਤਾ ਗਿਆ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।